ਸੋ ਅਸੀਂ ਨਾ ਰੋਟੀ ਖਾਂਦੇ ਸੀਗੇ ਉੱਥੇ।
ਤੁਸੀਂ ਪੜ੍ਹਦੇ ਆ ਇੱਥੇ ਸਕੂਲ 'ਚ?
ਹਾਂਜੀ, ਆਪਣੇ ਆਦਮ ਵਾਲੇ ਪੜ੍ਹੇ ਵੇ ਆਪਾਂ।
ਕਿਹੜੀ ਕਲਾਸ 'ਚ ਤੁਸੀਂ?
ਅੱਠਵੀਂ ਏ, ਹਾਂਜੀ।
ਤੁਹਾਡਾ ਕੀ ਨਾਮ ਆ?
ਬਲਵਿੰਦਰ ਕੁਮਾਰ।
ਅੱਛਾ ਜੀ, 8ਵੀਂ 'ਚ ਪੜ੍ਹਦੇ?
ਹਾਂਜੀ।
ਕੀ ਗੱਲ ਹੋਈ ਸੀ?
ਤੇ ਅਸੀਂ ਨਾ ਰੋਟੀ ਖਾਂਦੇ ਸੀ ਉੱਥੇ ਸਾਰੇ ਜਣੇ ਬਹਿ ਕੇ। ਮੁੰਡਾ, ਹਾਂਜੀ।
ਸਕੂਲ ਦੇ ਅੰਦਰ? ਹੂੰ।
ਮੁੰਡਾ ਪਿੱਛੇ ਗਿਆ ਤੇ ਮੁੰਡੇ ਨੂੰ ਪਤਾ ਨਹੀਂ ਕੀ ਗੱਲ ਹੋਈ, ਸਿਰ 'ਚ ਪਤਾ ਨਹੀਂ ਕੀ ਉਹਨੇ ਇੱਟ ਮਾਰੀ ਮੁੰਡੇ ਨੇ।
ਕਿੰਨੇ ਵਾਰੀ?
ਇਹ ਮੋਹਿਤ ਆ, ਅੱਠ ਭੱਠੇ ਦਾ ਰਹਿਣ ਵਾਲਾ।
ਅੱਛਾ, ਕਿਸੇ ਵਿਦਿਆਰਥੀ ਨੇ ਇੱਟ ਮਾਰੀ?
ਹਾਂਜੀ, ਤੇ ਸਾਨੂੰ ਮੁੰਡੇ ਨੇ ਆ ਕੇ ਦੱਸਿਆ ਤੇ ਆਪਾਂ ਪਲੇਟ ਛੱਡ ਕੇ ਫਿਰ ਦੌੜੇ।
ਹੂੰ।
ਆਪਾਂ ਰੋਟੀ ਖਾਂਦੇ ਸੀਗੇ ਬੈਠੇ ਤੇ ਮੁੰਡਾ ਕੰਧ ਟੱਪ ਕੇ ਦੌੜ ਗਿਆ ਵਾ।
ਹੂੰ। ਅੱਛਾ।
ਬਸ ਸਾਨੂੰ ਇੰਨਾ ਪਤਾ ਕਿ ਆਪਾਂ ਤਾਂ ਫਿਰ ਫੜਨ ਗਏ ਸਕੂਲੋਂ ਬਾਹਰ ਨਿਕਲ ਕੇ ਨਾ ਸਾਨੂੰ।
ਇਹਦਾ ਮੁੰਡੇ ਦਾ ਕੀ ਨਾਮ ਆ?
ਧਰਮਿੰਦਰ, ਮੇਰੇ ਨਾਲ ਹੀ ਪੜ੍ਹਦਾ ਹੈ, ਮੇਰੀ ਕਲਾਸ 'ਚ ਅੱਠਵੀਂ 'ਚ।
8ਵੀਂ 'ਚ ਹੀ?
ਹਾਂਜੀ।
ਇੱਥੇ ਆਦਮਵਾਲ ਸਕੂਲ 'ਚ?
ਹਾਂਜੀ।
ਤੇ ਤੁਸੀਂ ਫਿਰ ਲੈ ਕੇ ਆਏ ਇੱਥੇ ਡਿਸਪੈਂਸਰੀ 'ਚ?
ਹਾਂਜੀ, ਡਿਸਪੈਂਸਰੀ ਲੈ ਕੇ ਆਏ ਤੇ ਆਪਾਂ ਫਿਰ ਮੁੰਡੇ ਦੇਖਣ ਵੀ ਗਏ ਮੁੰਡੇ ਨੂੰ ਤਾਂ ਫੜਨ ਦੌੜ ਗਿਆ ਉਹ।
ਖੇਡ ਖੇਡ 'ਚ ਮਾਰੀ ਸੀ ਇੱਟ ਜਾਂ ਕਿੱਦਾਂ?
ਇਹ ਨਹੀਂ ਪਤਾ ਸੀ, ਰੋਟੀ ਖਾਂਦੇ ਸੀ, ਰਿਸੈਸ ਹੋਈ ਸੀ ਅਜੇ।
ਡਿੱਗਿਆ ਦੇਖਿਆ ਸੀ ਤੁਸੀਂ?
ਲੈ ਕੇ ਆਂਦੇ ਪਏ ਸੀ, ਮੈਂ ਉਸ ਵੇਲੇ ਦੇਖਿਆ ਉਹਨੂੰ। ਆਪਾਂ ਫਿਰ ਆਪਣੀ ਰੋਟੀ ਛੱਡ ਕੇ ਦੌੜੇ ਫਿਰ ਇਹਨੂੰ ਦੇਖਣ ਕਿ ਕੀ ਹੋਇਆ ਕੀ ਨਹੀਂ, ਤਾਂ ਫਿਰ ਮੁੰਡੇ ਨੂੰ ਦੇਖਣ ਗਏ ਸੀ ਆਪਾਂ। ਬਾਕੀ ਮੁੰਡਾ ਫੜ ਨਹੀਂ ਹੋਇਆ, ਦੌੜ ਗਿਆ ਸਕੂਲੋਂ।
ਹਾਂਜੀ, ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਵਿਵੇਕ ਆ।
ਵਿਵੇਕ ਜੀ, ਕਿੱਥੇ ਦੇ ਰਹਿਣ ਵਾਲੇ ਆ ਜੀ?
ਆਦਮਵਾਲ ਦੇ।
ਇਹ ਕੀ ਵਾਕਿਆ ਹੋਇਆ ਜੀ ਇਹ?
ਕੀ ਵਾਕਿਆ ਇਹ ਤਾਂ ਸਾਨੂੰ ਨਹੀਂ ਪਤਾ। ਅਸੀਂ ਬੱਚੇ ਪੜ੍ਹਨ ਭੇਜਦੇ ਸਕੂਲੇ, ਸਕੂਲ ਦੇ ਇਹ ਸਟਾਫ ਨੂੰ ਦੀ ਗਲਤੀ ਹੈਗੀ ਹੈ ਕਿ ਮੰਨ ਕੇ ਚਲੋ ਕੋਈ ਬੱਚਾ ਲੜਾਈ ਕਰਦਾ ਤਾਂ ਉਹਨੂੰ ਸਮਝਾਇਆ ਜਾਂਦਾ ਹੈ, ਇੱਦਾਂ ਥੋੜ੍ਹੀ ਹੁੰਦਾ ਕੋਈ ਕਿਸੇ ਦਾ ਸਿਰ ਫਾੜ ਦੇਵੇ।
ਹੂੰ ਹੂੰ
ਹੁਣ ਸਾਡੇ ਭਰਾ ਦਾ ਸਿਰ ਫਟਿਆ, ਹੁਣ ਉਹ ਬਚੂਗਾ ਕਿ ਨਹੀਂ ਬਚੂਗਾ ਇਹ ਉਹਦੇ ਡਿਪੈਂਡ ਹੈਗੇ।
ਹੂੰ। ਕੀ ਕਿੱਦਾਂ ਦੀ ਹਾਲਤ ਆ ਇਸ ਵੇਲੇ ਉਹਦੀ? ਉਮਰ ਕਿੰਨੀ, ਨਾਮ ਕੀ ਆ?
ਹਾਂ, ਨਾਮ ਹੈ ਧਰਮਿੰਦਰ।
ਉਹ ਮੁੰਡੇ ਦਾ ਨਾਂ ਧਰਮਿੰਦਰ?
ਹਾਂਜੀ।
ਅੱਛਾ ਜੀ, ਕਿੰਨੀ ਉਮਰ ਆ ਉਹਦੀ?
ਔਰ ਉਮਰ ਹੈਗੀ 14 ਸਾਲ।
ਠੀਕ ਆ।
ਉਹਦੀ ਹਾਲਤ ਇੱਦਾਂ ਦੀ ਨਹੀਂ ਹੈ ਕਿ ਕੁਝ ਬੋਲ ਸਕੇ ਉਹ।
ਹਾਂ, ਹੁਣ ਕਿੱਥੇ ਸਰਕਾਰੀ 'ਚ ਲੈ ਕੇ ਆਏ ਆ?
ਹਾਂਜੀ, ਸਰਕਾਰੀ ਚ ਲੈ ਕੇ ਆਏ, ਹੁਣ ਦੇਖਦੇ ਥੋੜ੍ਹੀ ਦੇਰ 'ਚ ਕੀ ਹੁੰਦਾ ਹੈ।
ਅੱਛਾ, ਉੱਦਾਂ ਕਿੱਦਾਂ ਦੀ ਹਾਲਤ ਹੈ ਇਸ ਵੇਲੇ ਉਹਦੀ?
ਹਾਲਤ ਉਹ ਬਿਲਕੁਲ ਬੋਲਣ ਦੀ ਹਾਲਤ 'ਚ ਨਹੀਂ ਹੈਗਾ ਹੈ।
ਡਾਕਟਰ ਕੀ ਕਹਿੰਦੇ ਆ ਹੁਣ?
ਡਾਕਟਰ ਕਹਿੰਦੇ ਕਿ ਇੱਥੇ ਹੋਰ ਰੈਫਰ ਕਰਦੇ ਇਹਨੂੰ।
ਰੈਫਰ ਕਰਨ ਲੱਗੇ ਆ?
ਹਾਂਜੀ।
ਤੇ ਉਹਦੀ ਜਿਹੜੇ ਮੁੰਡੇ ਨੇ ਮਾਰਿਆ ਉਹਦਾ ਕੁਝ ਲੱਗਾ ਪਤਾ ਹਾਲੇ?
ਨਹੀਂ, ਉਹ ਤਾਂ ਮਾਰ ਕੇ ਘਰੇ ਹੀ ਦੌੜ ਗਿਆ, ਉਹਨੂੰ ਘਰੇ ਹੀ ਦੇਖਦੇ ਹਾਂ ਜਾ ਕੇ, ਉਹ ਭੱਠੇ 'ਤੇ ਰਹਿੰਦਾ ਹੈ।
ਹੂੰ।
ਹਾਂਜੀ।
ਤੇ ਉਹਦੀ ਉਹ ਵੀ ਨਾਲ ਪੜ੍ਹਦਾ ਸੀ?
ਹਾਂਜੀ, ਉਹ ਵੀ ਨਾਲ ਹੀ ਪੜ੍ਹਦਾ ਸੀਗਾ।
ਇਹਦਾ ਨਾਮ ਕੀ ਸੀਗਾ ਮੁੰਡੇ ਦਾ? ਧਰਮਿੰਦਰ?
ਹਾਂਜੀ, ਇਹਦਾ ਧਰਮਿੰਦਰ ਨਾਮ ਹੈਗਾ।
ਤੇ 15 ਸਾਲ ਉਮਰ, ਕਿਹੜੀ ਕਲਾਸ 'ਚ ਪੜ੍ਹਦੇ ਸੀ?
ਇਹ 8ਵੀਂ 'ਚ।
ਠੀਕ ਹੈ, ਤੇ ਹੁਣ ਇਹ ਹਸਪੀਟਲ ਫਿਰ ਲੈ ਕੇ ਆਏ ਹੋ?
ਹਾਂਜੀ, ਹਸਪੀਟਲ ਲੈ ਕੇ ਆਏ।
ਮੇਰਾ ਨਾਮ ਡਾਕਟਰ ਰਾਹੁਲ। ਸਾਡੇ ਕੋਲ ਹੁਣ ਇੱਕ ਮਰੀਜ਼ ਆਇਆ ਧਰਮਿੰਦਰ ਕੁਮਾਰ ਦੇ ਨਾਮ 'ਤੇ, ਜਿਹੜਾ ਸਕੂਲ ਦੇ ਵਿੱਚ ਬੱਚਿਆਂ ਦੇ ਵਿੱਚ ਆਪਸ 'ਚ ਲੜਾਈ ਹੋਈ ਆ।
ਜੀ। ਜੀ।
ਮੇ ਬੀ ਦੱਸ ਰਹੇ ਕਿ ਇੱਟ ਮਾਰੀ ਜਾਂ ਕੁਛ ਵੀ ਇਹੋ ਜਿਹਾ ਵਹੀਕਲ, ਕੁਛ ਵੀ ਮਤਲਬ ਸਬਜੈਕਟ ਮਾਰਿਆ।
ਜੀ।
ਬੱਚੇ ਦੀ ਕੰਡੀਸ਼ਨ ਦੇ ਅਕੋਰਡਿੰਗਲੀ ਉਹਦੇ ਟਾਂਕੇ ਵਗੈਰਾ ਲਾ ਦਿੱਤੇ ਗਏ ਆ ਅਤੇ ਮਰੀਜ਼ ਨੂੰ ਉਹਨਾਂ ਦੀ ਹਾਲਤ ਦੇ ਬਾਰੇ ਦੱਸ ਦਿੱਤਾ ਗਿਆ।
ਠੀਕ ਹੈ ਜੀ। ਤੁਹਾਡੇ ਕੋਲ ਕਿਹੋ ਜਿਹੀ ਹਾਲਤ 'ਚ ਹੈ, ਅਨਕੌਂਸ਼ੀਅਸ ਸੀਗਾ ਜਾਂ ਕਿਸ ਤਰ੍ਹਾਂ ਜੀ?
ਹਾਂਜੀ, ਬੱਚਾ ਅਨਕੌਂਸ਼ੀਅਸ ਆ ਅਤੇ ਬੱਚਾ ਰੈਸਟਲੈਸ ਆ ਥੋੜ੍ਹਾ ਜ਼ਿਆਦਾ।
ਠੀਕ ਹੈ ਜੀ। ਅੱਗੇ ਹੁਣ ਕੁਛ ਕਿਸ ਤਰ੍ਹਾਂ ਦੀ ਉਹਦੀ ਸਥਿਤੀ ਹਾਲੇ ਹੁਣ ਸਟੇਬਲ ਆ ਜਾਂ?
ਬਾਕੀ ਸਕੈਨ ਕਰਾਉਣ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ ਜੀ।
ਫਸਟ ਏਡ ਕਰ ਦਿੱਤੀ ਗਈ ਜੀ ਹੁਣ?
ਹਾਂਜੀ, ਬਿਲਕੁਲ।
ਉਮਰ ਕਿੰਨੀ ਕੁ ਲੱਗਦੀ ਇਹਦੀ ਜੀ?
ਬੱਚੇ ਦੀ ਉਮਰ ਘਰਦਿਆਂ ਨੇ 15 ਸਾਲ ਲਿਖਾਈ ਹੈ ਜੀ।
ਤੇ ਕਿੱਥੋਂ ਦੇ ਹੈਗੇ ਜੀ ਵਸਨੀਕ, ਇਹ ਪਤਾ ਲੱਗਾ ਕੁਛ?
ਇਹ ਆਦਮਵਾਲ।